जी सर, क्या नाम है जी आपका?
ਮੇਰਾ ਨਾਮ ਸੁਧੀਰ ਗੁਲੇਰੀਆ, ਪ੍ਰਧਾਨ ਹਿਮਾਚਲੀ ਮਹਾਸਭਾ ਪੰਜਾਬ। ਸੁਧੀਰ ਗੁਲੇਰੀਆ, ਪ੍ਰਧਾਨ ਹਿਮਾਚਲੀ ਮਹਾਸਭਾ ਪੰਜਾਬ। ਇਸ ਤਰ੍ਹਾਂ ਜੀ, ਕੱਲ ਸਾਡੇ ਹਿਮਾਚਲ ਰੋਡਵੇਜ਼ ਦੀ ਬੱਸ ਦੇ ਸ਼ੀਸ਼ੇ ਵਗੈਰਾ ਭੰਨੇ ਆ ਕੁਝ ਸ਼ਰਾਰਤੀ ਤੱਤਵਾਂ ਨੇ। ਉਹਦੇ ਬਾਰੇ ਅਸੀਂ ਅੱਜ ਐਸਡੀਐਮ ਸਾਹਿਬ ਨੂੰ ਮੈਮੋਰੰਡਮ ਦੇ ਕੇ ਆਏ ਸੀਗੇ। ਤੇ ਕੋਈ ਵੀ ਹੈਗਾ, ਅ, ਅ, ਜਿਸ ਤਰ੍ਹਾਂ ਉਹਨਾਂ ਨੇ ਕੱਲ ਮਤਲਬ ਕਿ ਕਈ ਜਗ੍ਹਾ ਤੇ ਬੱਸਾਂ ਦੇ ਸਟਿੱਕਰ ਵੀ ਲਾਏ ਆ, ਬੱਸਾਂ ਦੇ ਸ਼ੀਸ਼ੇ ਤੋੜੇ ਆ ਤੇ ਤਲਵਾਰਾਂ ਲਹਿਰਾਈਆਂ। ਅਸੀਂ ਇਹ ਨਹੀਂ ਕਹਿੰਦੇ ਵੀ ਇਹਨਾਂ ਦੇ ਕੋਈ ਅ, ਆਪਣੇ ਕੋਈ ਕਿਸੇ ਨੂੰ ਸੰਤ ਮੰਨਦਾ ਮੰਨਣ, ਅ, ਲੇਕਿਨ ਤੁਸੀਂ ਤਲਵਾਰਾਂ ਦੇ ਅ, ਜ਼ੋਰ ਤੇ ਕਿਸੇ ਦੂਸਰੇ ਬੰਦੇ ਨੂੰ ਨਹੀਂ ਲਾਂਦੇ, ਉਹਨਾਂ ਨੂੰ ਧੱਕਾਸ਼ਾਹੀ ਕਰ ਸਕਦੇ ਵੀ ਤੂੰ ਵੀ ਉਸ ਚੀਜ਼ ਨੂੰ ਇਹ ਚੀਜ਼ ਮੰਨ, ਕਿਉਂਕਿ ਹਰੇਕ ਬੰਦੇ ਦੇ ਆਪਣੇ ਆਪਣੇ ਅ, ਆਸ ਆਸਾ ਹੁੰਦੀ ਹੈ ਲੰਦੇ ਤੇ ਉਹਨਾਂ ਨੇ ਧੱਕਾਸ਼ਾਹੀ ਕੀਤੀ ਹੈ। ਤੇ ਧੱਕਾ ਤੇ ਵਿਰੋਧ ਵਿੱਚ ਅਸੀਂ ਲੰਦੇ ਜਿਹੜਾ ਇਹ ਐਸਡੀਐਮ ਸਾਹਿਬ ਨੂੰ ਮੈਮੋਰੰਡਮ ਦਿੱਤਾ ਤਾਂ ਕਿ ਉਹਨਾਂ ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ। ਤੇ ਐਸਡੀਐਮ ਸਾਹਿਬ ਨੇ ਕਿਹਾ ਵੀ ਅ, ਉਹਨਾਂ ਦੇ ਵ- ਵ- ਜਿਹੜਾ ਪਰਚਾ ਤਾਂ ਦਰਜ ਹੋ ਗਿਆ। ਮੈਂ ਕਿਹਾ ਪਰਚਾ ਹੀ ਨਹੀਂ ਦਰਜ ਕਰਨਾ, ਜਿਹੜੇ ਮੁਲਜ਼ਮ ਹੈ ਉਹ ਵੀ ਸਲਾਖਾਂ ਦੇ ਪਿੱਛੇ ਲੈ ਕੇ ਆਣੇ ਆ।
ਕੀ ਤੁਸੀਂ ਵੀ ਰੋਸ਼ ਕਰ ਰਹੇ ਕੋਈ ਹੋਰ ਇੱਦਾਂ ਦਾ ਰੋਸ਼ ਪ੍ਰਦਰਸ਼ਨ ਵੀ ਕਰੋਗੇ ਤੁਸੀਂ ਕੋਈ?
ਨਹੀਂ, ਨਹੀਂ, ਉਹਨਾਂ ਨੂੰ ਉਹ ਕਹਿੰਦੇ ਵੀ ਕਾਰਵਾਈ ਅਸੀਂ ਕਰ ਰਹੇ ਆ। ਤੇ ਅੱਜ ਡੀਐਸਪੀ ਸਾਹਿਬ ਵੀ ਲਾਂਦੇ ਪੂਰੇ ਅ, ਟੀਮਾਂ ਲੈ ਕੇ ਲਾਂਦੇ ਅ, ਅ, ਆਪਣੀ ਟੀ- ਟੀਮਾਂ ਨਾਲ ਲਾਂਦੇ ਜਿਹੜੇ ਆ ਛਾਪੇ ਮਾਰ ਰਹੇ ਆ ਬੰਦੇ ਨੂੰ ਅਰੈਸਟ ਕਰਨ ਵਾਸਤੇ, ਜਿੱਥੇ ਜਿੱਥੇ ਵੀ ਉਹਨਾਂ ਨੂੰ ਕਹਿੰਦੇ ਪਤਾ ਲੱਗ ਰਿਹਾ, ਅਸੀਂ ਜਾ ਰਹੇ ਆ।
ਪੰਜ ਵਜ ਗਏ, ਹਜੇ ਤੱਕ ਕੋਈ
ਨਹੀਂ, ਹਾਲੇ ਹਾਲੇ ਤੱਕ ਤਾਂ ਕੋਈ ਕਾਰ ਉਹਨਾਂ ਨੇ ਦੱਸਿਆ ਨਹੀਂ ਵੀ ਕੋਈ ਅਰੈਸਟ ਕੀਤਾ ਨਹੀਂ ਕੀਤਾ।
ਪੰਜ ਵਜ ਗਏ।
ਹਾਂਜੀ।
ਹੋਰ ਅਗਲੀ ਸਟੈਪ ਕੀ ਸਟ੍ਰੈਟਜੀ ਅਗਲੀ?
ਸਟੱਡੀ ਇਹ ਦੇਖਦੇ ਆ, ਦੋ ਕੁ ਦਿਨ ਲਾਂਦੇ, ਜੇਕਰ ਉਹਨਾਂ ਨੇ ਆਪਣਾ ਅ, ਕੋਈ ਕਾਰਵਾਈ ਕਰਤੀ, ਬੰਦੇ ਅਰੈਸਟ ਕਰ ਲਏ ਆ ਤਾਂ ਠੀਕ ਹੈ, ਨਹੀਂ ਤਾਂ ਫਿਰ ਆਪਾਂ ਆਪਣਾ ਰੋਸ ਪ੍ਰਦਰਸ਼ਨ ਕਰਾਂਗੇ।
ਰੂਟ ਵੀ ਬੰਦ ਕੀਤੇ ਹਿਮਾਚਲ ਸਰਕਾਰ ਨੇ, ਹਰਿਆਣਾ ਰੂਟ।
ਹਾਂ, ਤਾਂ ਬੱਸਾਂ ਭੰਨਾਣੀ ਥੋੜੀ ਹੈ ਜਦ ਲਾਂਦੇ ਕਿ ਪ- ਪ- ਪੰਜਾਬ ਅ, ਪੰਜਾਬ ਦੀ ਪੁਲਿਸ ਜੇ ਕੋਈ ਕਾਰਵਾਈ ਨਹੀਂ ਕਰੇਗੀ ਤੇ ਅਸੀਂ ਨੁਕਸਾਨ ਥੋੜੀ ਕਰਾਉਣਾ ਹੈ, ਕਿਉਂਕਿ ਪੰਜਾਬ ਦੇ ਵਿੱਚ ਅ, ਖਰੜ ਦੇ ਵਿੱਚ ਜਿਹੜਾ ਇਸ ਵਕਤ ਸੱਤਰ ਪਰਸੈਂਟ ਰੈਵਨਿਊ ਹੈ ਉਹ ਹਿਮਾਚਲ ਦੇ ਲੋਕਾਂ ਨਾਲ ਆ ਰਿਹਾ। ਅ, ਚਾਹੇ ਉਹ ਤਹਿਸੀਲ ਲੈ ਲਓ, ਨਗਰ ਕੌਂਸਲ ਲੈ ਲਓ ਜਾਂ ਲਾਂਦੇ ਬਾਜ਼ਾਰ ਲੈ ਲਓ, ਜਿਤਨੇ ਵੀ ਦੁਕਾਨਦਾਰ ਆ ਵਗੈਰਾ ਜੋ ਵੀ ਪਰਚੇਜ ਲੋਕ ਕਰਦੇ ਆ, ਤੇ ਅ, ਸੱਤਰ ਪਰਸੈਂਟ ਲੋਕ ਤਾਂ ਹਿਮਾਚਲੀ ਹੈ ਤੇ ਹਿਮਾਚਲ ਦੇ ਲੋਕਾਂ ਦੇ ਨਾਲ ਹੀ ਧੱਕਾਸ਼ਾਹੀ ਹੋ ਰਹੀ ਹੈ।
ਰੂਟ ਸਹੀ ਕਰਿਆ ਬੰਦ ਕਰੇ?
ਹਾਂ, ਉਹ ਤਾਂ ਸਹੀ ਹੈ।
ਕਿਆ?
ਕਿਉਂਕਿ ਬੱਸਾਂ ਅਸੀਂ ਭੰਨਾਣੀਆਂ ਥੋੜੀ ਹੈ, ਤੁੜਾਣੀਆਂ ਥੋੜੀ ਹੈ।
ਰੂਟ ਬੰਦ ਕਿਆ?
ਨਹੀਂ, ਰੂਟ ਤਾਂ ਲੰਦੇ ਬੰਦ ਕੀਤੇ ਸਹੀ ਹੈ। ਜਦ ਤੱਕ ਲੰਦੇ ਇਹ ਮੁਲਜ਼ਮਾਂ ਨੂੰ ਫੜਦੇ ਨਹੀਂ ਹੈ, ਜਦ ਤੱਕ ਤਾਂ ਬ- ਬੰਦ ਕਰਾਂਗੇ ਅਸੀਂ। ਬ- ਬੱਸਾਂ ਤੁੜਵਾਣੀਆਂ ਥੋੜੀ ਹੈ ਪੰਜਾਬ 'ਚ ਭੇਜ ਕੇ।
ਪ੍ਰਤਾਪ ਰਿਆਲ। ਜੋ ਕਾਰਵਾਈ ਕੀਤੀ ਉਹ ਬਹੁਤ ਗਲਤ ਹੈ ਜੀ। ਬਾਕੀ
ਬੱਸ
ਪ੍ਰਸ਼ਾਸਨ ਤੇ ਖਰੜ ਵਾਸੀ ਜਿਹੜੇ ਹਨ ਸਟੈਂਡ ਲੈਣ।
ਬੱਸਾਂ
ਬੱਸਾਂ ਬੰਦ ਨਹੀਂ ਹੋਣਾ ਚਾਹੀਦੀਆਂ, ਵੈਸੇ ਹੁਣ ਹੋ ਗਈਆਂ ਜਾਂ ਕੀਤੀਆਂ ਗਈਆਂ, ਸੋ ਅੱਗੇ ਵਾਸਤੇ ਜਿਹੜਾ ਉਸ ਹਿਸਾਬ ਨਾਲ।
ਹੂੰ ਕਿੰਨਾ ਕੁ ਮਾਹੌਲ ਕਿੱਦਾਂ ਦਾ?
ਮਾਹੌਲ ਸਾਰੇ ਪਰੇਸ਼ਾਨ ਨੇ ਇਸ ਟਾਈਮ। ਕਹਿੰਦੇ ਵੀ ਇਸ ਤਰ੍ਹਾਂ ਦੇ ਇੰਨੀ ਬੜੀ ਸਟੇਟ ਆਪਣੇ ਪੰਜਾਬ ਦੀ ਹੈਗੀ, ਇਸ ਤਰ੍ਹਾਂ ਦੇ ਲੱਛਣ ਕੇ ਲੱਛਣ ਲੱਗ ਪਏ ਹੋਣਾ ਤਾਂ ਫਿਰ ਕਿਆ ਫਾਇਦਾ।
ਸ਼ੁਭਮ, ਇਹ ਜੋ ਕੱਲ੍ਹ ਬੱਸ ਨਾਲ ਹੋਇਆ ਹੈ ਹਿਮਾਚਲ ਵਾਲੀ ਨਾਲ, ਇਹ ਜੋ ਪੰਜਾਬ ਵਾਲਿਆਂ ਨੇ ਕਰਿਆ ਹੈ, ਇਹ ਬਹੁਤ ਗਲਤ ਹੈ। ਅਤੇ ਦੂਜੀ ਗੱਲ ਹੈ, ਅਸੀਂ ਸਾਰੇ ਆਪਾਂ ਹਿਮਾ ਭਾਰਤੀ ਵਾਸੀ ਹੈ, ਠੀਕ ਹੈ, ਇਹ ਬਹੁਤ ਗਲਤ ਹੋ ਰਿਹਾ ਹੈ। ਹਿਮਾਚਲ ਹਿਮਾਚਲ 'ਚ ਅਗਰ ਪੰਜਾਬੀ ਜਾਂਦੇ ਆ ਤਾਂ ਪੰਜਾਬੀਆਂ ਨੂੰ ਵੀ ਇੱਦਾਂ ਹੋ ਰਿਹਾ, ਔਰ ਅਗਰ ਹਿਮਾਚਲ ਵਾਲੀ ਬੱਸ ਪੰਜਾਬ ਤੋਂ ਨਿਕਲ ਕੇ ਚੱਲ ਰਹੀ ਹੈ ਤਾਂ ਉਹ ਵੀ ਪੰਜਾਬੀ ਜਿਹਨੇ ਵੀ ਕਰਿਆ ਹੈ, ਠੀਕ ਹੈ, ਆਪਾਂ ਇਹ ਨਹੀਂ ਬੋਲਦੇ, ਸਾਨੂੰ ਇਹ ਨਹੀਂ ਪਤਾ ਕਿਹਨੇ ਕਰਿਆ, ਔਰ ਜਿਹਨੇ ਵੀ ਕਰਿਆ ਬਹੁਤ ਗਲਤ ਹੈ। ਇਸ 'ਤੇ ਕਰਕੇ ਹੁਣ ਪੁਲਿਸ ਵਾਲੇ ਜਲਦੀ ਐਕਸ਼ਨ ਲੈਣ।
ਜਿਹੜੀਆਂ ਬੱਸਾਂ ਬੰਦ ਹੋ ਰਹੀਆਂ?
ਇਹ ਜਿਹੜੀਆਂ ਬੱਸਾਂ ਬੰਦ ਹੋ ਰਹੀਆਂ ਖਰੜ ਤੋਂ ਰੂਟ ਜਿਹੜੇ ਬੰਦ ਕਰਿਆ ਇਹ ਹਿਮਾਚਲੀਆਂ ਨੇ, ਬਹੁਤ ਵਧੀਆ ਕਰਿਆ, ਕਿਉਂਕਿ ਅਗਰ ਇਹ ਬੱਸਾਂ ਬੰਦ ਨਾ ਹੋਈਆਂ ਤਾਂ ਹੋਰ ਲੋਕਾਂ 'ਚ ਜ਼ਿਆਦਾ ਗੁੱਸਾ ਆਉਣਾ, ਤਾਂ ਉਹਨਾਂ ਨੇ ਹੋਰ ਤੋੜਨੀ ਹੈ।
मैं सनी ठाकुर हूँ जी। और जिस हिसाब से ये हमने अभी देखा है कि प- जो चंडीगढ़ रूट से जो हमारी हिमाचल के लिए बसें जाती है, उसको जो भी शरारती तत्वों ने, जिन्होंने भी, कोई ज़्यादा इसमें ज़्यादा तादाद में बंदे नहीं आए, लेकिन जिन्होंने भी आकर इस तरह से किया है, अगर तो उन बस वाले लोगों ने, जिन लोगों के साथ ये हरकत हुई है, अगर उस बस ने ये काम किया होता तो शायद हम इसको जायज़ ठहरा सकते थे। लेकिन जिसमें आम लोग जिनको ये किसी चीज़ का पता नहीं है, जो वहाँ पर डेली आना जाना करते हैं, या जिनकी वजह से सरकार को भी कितना मुनाफा होता है जब हमारे रूट से यहाँ पर आते हैं या यहाँ के रूट हिमाचल जा रहे हैं, उससे अगर उनको बेनिफिट हो रहा है तो उनको ये चीज़ करने से पहले तो रोका जाए। और अगर उन्होंने किया है, अगर आम लोग जो लेडीज़ हैं, जेंट्स हैं, बुज़ुर्ग हैं, अगर उनको खुदा ना खास्ता कोई चोट हो जाती या कोई उसमें घायल हो जाता तो शायद इसका बहुत बड़ा असर पड़ता पंजाब पे भी, क्योंकि पंजाब पे इस टाइम या आपका चंडीगढ़ है, हरियाणा है, जहाँ पर भी है, हिमाचल का बहुत ज़्यादा रोल है किसी भी चीज़ को ख़रीदने में, बेचने में। यहाँ पर जितने प्लॉट्स हो रहे हैं वो इसमें हिमाचली I think seventy percent से ज़्यादा लोग हैं।
पुलिस प्रशासन आप सेटिस्फाइड हो?
अभी तो बिल्कुल भी सेटिस्फाई नहीं है, क्योंकि इसलिए हम प्रशासन से थोड़ी दरखास्त करेंगे, पुलिस से भी दरखास्त करेंगे कि जल्दी से जल्दी इन चीज़ों को बंद किया जाए। सबसे बड़ी बात है, आप तलवारें लहरा कर किसी को अगर अपनी चीज़ उन पर थोपना चाहते हैं तो सबसे बड़ी गलत बात है। अगर आप हिमाचल आ रहे हो तो वहाँ पर कोई आपको डंडे या तलवारें लेकर नहीं पड़ा है। ये पिंडरा वाले अगर ये कर रहे हैं, जिस चीज़ का भी प्रदर्शन चल रहा है इनका होशियारपुर में, तो वो चीज़ अभी गलत है।
ਹੋਈ ਹੁਸ਼ਿਆਰ ਹੁਸ਼ਿਆਰ ਹਾਂ ਹਾਂ।
गलत इसलिए है, अगर आपके साथ वहाँ पर उन्होंने ये बोला है, अगर आप गुरु गोबिंद सिंह जी की तस्वीर लेके जाते हो, अगर उसको मना किया जाता तो हम बोल सकते थे कि आपने गलत किया है, तो हिमाचल को हम गलत बोलते। लेकिन वहाँ पर आप पिंडरा और किसी भी इंसान, हम किसी धर्म या जाति पे नहीं जाएंगे, लेकिन अगर आप किसी एक पर्सन को लेकर ये चीज़ तोड़ फोड़ कर दोगे, किसी को नुकसान पहुंचाओ, कल को आपका भी परिवार है, उनके साथ भी गलत हो सकता है, क्योंकि ऊपर वाला सब देख रहा है।